ਬੁਢਲਾਡਾ ਸ਼ਹਿਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿ- ਜਿੱਥੇ ਸ਼੍ਰੀ ਰਾਮ ਫਾਈਨੈਂਸ ਬੈਂਕ ਦੇ ਸਾਹਮਣੇ ਕਿਸਾਨਾਂ ਨੇ ਧਰਨਾ ਲਗਾ ਦਿੱਤਾ ਹੈ। ਕਿਸਾਨਾਂ ਦਾ ਦੋਸ਼ ਹੈ ਕਿ ਉਹਨਾਂ ਨੇ ਬੈਂਕ ਤੋਂ ਲੋਨ ਲਿਆ ਸੀ ਅਤੇ ਉਸ ਦੀਆਂ ਕਿਸ਼ਤਾਂ ਨਿਯਮਤ ਤੌਰ ਤੇ ਭਰੀਆਂ, ਪਰ ਬੈਂਕ ਵੱਲੋਂ ਨਾ ਤਾਂ ਕੋਈ ਰਸੀਦ ਦਿੱਤੀ ਗਈ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਪਰਚੀ ਜਾਰੀ ਕੀਤੀ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਜਿੰਨਾ ਪੈਸਾ ਉਹਨਾਂ ਨੇ ਕਿਸ਼ਤਾਂ ਰਾਹੀਂ ਜਮ੍ਹਾਂ ਕੀਤਾ, ਉਸ ਵਿੱਚੋਂ ਕੁਝ ਰਕਮ ਬੈਂਕ ਦੇ ਮੁਲਾਜ਼ਮਾਂ ਵੱਲੋਂ ਹੜੱਪ ਕੀਤੀ ਗਈ। ਇਸ ਤੋਂ ਇਲਾਵਾ ਕਿਸਾਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਇੱਕ ਮਾਮਲੇ ਵਿੱਚ ਮੋਟਰਸਾਈਕਲ ਰੱਖ ਕੇ ਲੋਨ ਲਿਆ ਗਿਆ ਸੀ, ਪਰ ਬੈਂਕ ਨੇ ਉਹ ਮੋਟਰਸਾਈਕਲ ਵੀ ਵੇਚ ਦਿੱਤੀ ਹੈ। ਬੈਂਕ ਪ੍ਰਬੰਧਨ ਵੱਲੋਂ ਇਸ ਦਲੀਲ ਦਾ ਜਵਾਬ ਦਿੱਤਾ ਗਿਆ, ਜਿਸ ਵਿੱਚ ਬੈਂਕ ਦੇ ਮੈਨੇਜਰ ਦਾ ਕਹਿਣਾ ਸੀ ਕਿ ਗਾਹਕਾਂ ਵੱਲੋਂ ਛੇ ਲੱਖ ਰੁਪਏ ਦਾ ਲੋਨ ਲਿਆ ਗਿਆ ਸੀ ਅਤੇ ਉਸ ਵਿੱਚੋਂ ਦੋ ਲੱਖ ਚੁਤਾਲੀ ਹਜ਼ਾਰ ਰੁਪਏ ਦੀ ਕਿਸ਼ਤ ਭਰੀ ਗਈ ਸੀ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਜੀ ਇਹ?
ਮਸਲਾ ਇਹ ਹੈ ਕਿ ਅਸੀਂ ਸ਼੍ਰੀ ਰਾਮ ਫਾਈਨੈਂਸ ਕੰਪਨੀ ਦਾ ਦਫ਼ਤਰ ਅੱਜ ਦੁਪਹਿਰ ਤਿੰਨ ਵਜੇ ਤੋਂ ਘੇਰਿਆ ਹੋਇਆ ਹੈ। ਇਹ ਮਾਮਲਾ ਇਹ ਹੈ ਕਿ ਇਸ ਫਾਈਨੈਂਸ ਕੰਪਨੀ ਦੇ ਦਫ਼ਤਰ ਦੇ ਨਾਲ ਸਾਡੇ ਦੋ ਮਾਮਲੇ ਸੰਬੰਧਿਤ ਹੈ। ਇੱਕ ਵਰਿਆਂ ਦਾ ਮੋਟਰਸਾਈਕਲ ਦਾ ਮਾਮਲਾ ਹੈ। ਉਹਨਾਂ ਨੇ ਮੋਟਰਸਾਈਕਲ ਲਿਆ ਸੀ, ਤਿੰਨ ਮਹੀਨਿਆਂ ਬਾਅਦ ਇਹ ਮੋਟਰਸਾਈਕਲ ਹੈ ਜਿਹੜਾ ਉਹਨਾਂ ਦਾ ਚੱਕ ਲਿਆਂਦਾ, ਚੱਕ ਕੇ ਲਿਆ ਕੇ ਗਾਹਾਂ ਵੇਚਤਾ। ਜਾਣੀ ਮਦਈਆਂ ਨੂੰ ਨਹੀਂ ਪੁੱਛਿਆ ਹੈਗਾ ਕਿ ਤੁਹਾਡਾ ਮੋਟਰਸਾਈਕਲ ਹੈ, ਤੁਸੀਂ ਕਿਸ਼ਤਾਂ ਭਰੋਗੇ ਜਾਂ ਪੈਸੇ ਭਰੋਗੇ ਕਿ ਨਹੀਂ ਭਰੋਗੇ। ਨਹੀਂ, ਅਸੀਂ ਤੁਹਾਡਾ ਮੋਟਰਸਾਈਕਲ ਵੇਚਣ ਲੱਗੇ ਆ। ਉਹਨਾਂ ਦੇ ਬਿਨਾਂ ਪੁੱਛੇ ਤੋਂ ਨਵਾਂ ਮੋਟਰਸਾਈਕਲ ਹੈ ਜਿਹੜਾ ਉਹ ਪੈਂਤੀ ਹਜ਼ਾਰ ਦਾ ਵੇਚਤਾ। ਕਹਿੰਦੇ ਪੈਂਤੀ ਹਜ਼ਾਰ ਦਾ ਵੇਚਿਆ, ਸਾਨੂੰ ਨਹੀਂ ਪਤਾ ਉਹ ਕਿੰਨੇ ਹਜ਼ਾਰ ਦਾ ਵੇਚਿਆ ਹੈਗਾ। ਇੱਕ ਤਾਂ ਇਹ ਮਾਮਲਾ ਹੈ ਕਿ ਉਹ ਜਿਹੜਾ ਪ- ਮੋਟਰਸਾਈਕਲ ਵੇਚ
ਜੋ ਇਹਨਾਂ ਕੋਲੇ ਡੇਅਰੀ ਫਾਰਮ ਦਾ ਕੋਈ ਇੱਦਾਂ ਦਾ ਕੋਈ ਬਿਜ਼ਨਸ ਲੋਨ ਕਰਵਾਇਆ ਸੀਗਾ, ਉਹ ਲੋਨ ਇਹਨਾਂ ਨੇ ਸਿਰਫ ਜਦੋਂ ਆ, ਭਰਨਾ ਸਟਾਰਟ ਕੀਤਾ ਤਾਂ ਸਿਰਫ ਦੋ ਲੱਖ ਚੁਤਾਲੀ ਹਜ਼ਾਰ ਰੁਪਇਆ ਰੈਗੂਲਰ ਭਰਿਆ। ਉਸ ਤੋਂ ਬਾਅਦ ਇਹਨਾਂ ਨੇ ਲੋਨ ਨੂੰ ਆਪਣੇ ਹੋਲਡ ਕਰਤਾ, ਕਿਸ਼ਤਾਂ ਤੋੜਨੀਆਂ ਸ਼ੁਰੂ ਕਰਤੀਆਂ। ਕਿਸ਼ਤਾਂ ਤੋੜਨ ਤੋਂ ਬਾਅਦ ਇਹਨਾਂ ਨੇ ਜੋ ਪੈਸਾ ਤੋੜਦੇ ਸੀਗੇ, ਉਹ ਕਦੇ ਦਸ ਹਜ਼ਾਰ ਦੇਤਾ, ਕਦੇ ਪੰਜ ਹਜ਼ਾਰ ਦੇਤਾ ਜੀ, ਉਸ ਅਕੋਰਡਿੰਗ ਉਹ ਦੇ ਰਹੇ ਸੀਗੇ। ਉਸ ਤੋਂ ਬਾਅਦ ਇਹਨਾਂ ਦਾ ਦੋ ਹਜ਼ਾਰ ਵੀਹ ਚ ਦੇਖੋ ਜੀ ਕਰੋਨਾ ਕਾਲ ਆ ਗਿਆ। ਕਰੋਨਾ ਕਾਲ ਆਉਣ ਤੋਂ ਬਾਅਦ ਆਪਣੇ ਤੁਹਾਨੂੰ ਪਤਾ ਵੀ ਹੈ ਵੀ ਬੈਂਕ ਨੇ ਇੱਕ ਨਾ ਮੋਰੇਟੋਰੀਅਮ ਐਕਟ ਲਾਗੂ ਕੀਤਾ ਸੀਗਾ ਵੀ ਕਿਸ਼ਤਾਂ ਐਕਸਟੈਂਡ ਹੋ ਜਾਣਗੀਆਂ। ਉਹ ਇਹਨਾਂ ਦਾ ਇੱਕ ਸਾਲ ਤੋਂ ਬਾਅਦ ਇਹਨਾਂ ਨੇ ਇੱਕ ਸਾਲ ਫਿਰ ਗੈਪ ਪਾਤਾ ਪ੍ਰੋਪਰ। ਗੈਪ ਪੈਣ ਤੋਂ ਬਾਅਦ ਜਦੋਂ ਪੈਸੇ ਦੀ ਮਤਲਬ ਦੁਬਾਰਾ ਮੰਗ ਕੀਤੀ ਗਈ ਸਾਡੀ ਟੀਮ ਵੱਲੋਂ ਜਾਂ ਆਪਣੇ ਸਾਡੇ ਮੈਨੇਜਰ ਵੱਲੋਂ, ਪਰ ਇਹਨਾਂ ਨੇ ਪ੍ਰੋਪਰ ਉੱਦਾਂ ਪੈਸਾ ਭਰਨਾ ਦੁਬਾਰਾ ਸਟਾਰਟ ਨਹੀਂ ਕੀਤਾ। ਠੀਕ ਹੈ।